ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ। ਆਪਣੀ ਆ ਕੱਟੀ ਚੱਲੀ ਅੱਜ ਹਰਿਆਣੇ 'ਚ। ਹਾਂਜੀ, ਕਿਹਦੀ ਹੈ ਇਹ? ਕਿਹੜੇ ਸਿਮਨ ਦੀ ਹੈ? ਸੀਲੂ ਸੋਰਖੀ ਦੀ ਹੈ। ਤੇ ਸੀਲੂ ਸੋਰਖੀ ਹੁਣ ਸਿਮਨ ਤਿਆਰ ਕਰਨਾ ਦਾ ਰਿਜ਼ਲਟ ਦੇਣਾ ਹੈਗਾ ਕੱਟੀ ਦਾ। ਅੱਗੇ ਗੱਭਣ ਕਰਾ ਕੇ ਬਹੁਤ ਵਧੀਆ। ਮਾਂ ਦਾ ਵੀ ਜਿਹੜੀ ਸੋਨੂੰ ਜਿਹੜੀ ਆਪਣੀ ਵੀਡੀਓ 'ਚ ਬਣੇ ਹੋਏ ਨੇ, ਦੋ ਥਣਾਂ ਵਾਲੀ ਮੱਝ ਸੀ, ਉਹਦੀ ਕੱਟੀ ਹੈ ਜੀ ਇਹ। ਤੇ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਹੈਗਾ ਤੇ ਬਾਪ ਦਾ ਵੀ ਰਿਕਾਰਡ ਬਹੁਤ ਵਧੀਆ ਅੱਗੇ ਆਊਗਾ, ਤੁਹਾਨੂੰ ਤੁਹਾਡੇ ਸਾਹਮਣੇ ਹੋਊਗਾ। ਪੱਚੀ ਕਿਲੋ ਦਾ ਰਿਕਾਰਡ ਹੈ ਜੀ ਮਾਂ ਦਾ। ਤੇ ਆਪਣੇ ਤੋਂ ਥੋੜੀ ਜੀ ਵੱਧ ਪਸ਼ੂਆਂ 'ਚ ਘੱਟ ਸਮਾਈ ਹੋਈ ਹੈ, ਉਹ ਤਾਂ ਵੈਸੇ ਵਧੀਆ, ਹੁਣ ਤਾਂ ਵਧੀਆ ਹੋ ਗਈ। ਤੇ ਜੈ ਸਿੰਘ ਵੀਰ ਕਹਿੰਦੇ ਮੇਰੇ ਕੋਲ ਭੇਜੋ ਇਹਨੂੰ, ਤਿਆਰ ਕਰਦੇ ਆ ਇਹਨੂੰ ਆਪਾਂ, ਤਾਂ ਕਰਕੇ ਆਪਾਂ ਇਹਨੂੰ ਅੱਜ ਭੇਜਦੇ ਆ। ਆਪਣੇ ਕੋਲ ਪਸ਼ੂ ਕਿਉਂ ਕੁਛ ਮੱਝਾਂ ਸੂਣ ਵਾਲੀਆਂ ਨੇਗੀਆਂ ਤੇ ਤਾਂ ਕਰਕੇ ਇਹਦੀ ਸਮਾਈ ਘੱਟ ਹੁੰਦੀ ਸੀ। ਚਲੋ ਜੀ, ਬਾਕੀ ਤੁਸੀਂ ਦੇਖੋ ਕਿਵੇਂ ਲੱਗੀ ਤੁਹਾਨੂੰ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹਦੇ ਆਉਣ ਵਾਲੇ ਸਮੇਂ 'ਚ ਇਹਦਾ ਰਿਜ਼ਲਟ ਪਰਮਾਤਮਾ ਤੰਦਰੁਸਤੀ ਦੇ ਵੀ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਧੰਨਵਾਦ।
थोड़ा आगे करो, चल आ गया आ गया आ गया, बस हम टाइट कर ले बस।
ਬਸ ਉਹ ਭੱਜ ਗਿਆ, ਬਸ ਤੂੰ ਵੀ ਬਾਈ।
ਖੇਤੀ ਚੱਲੀ ਆਪਣੇ ਬਾਈ।
ਆ ਜਾ, ਆ ਚੱਲੀਏ ਆਪਾਂ, ਇਹਨੂੰ ਚੱਲਦੇ ਆ। ਇੱਧਰ ਜਾਣਾ ਮਨਾ।
ਆਇਆ ਆਇਆ ਟਾਈਮ ਹੋ ਗਿਆ, ਗਈ ਉਹਦਾ
ਉਹ ਵਗ ਗਿਆ, ਉਹ ਵਗ ਗਿਆ ਤਾਂ। ਆ ਚੱਲੀਏ। ਬੱਗੀ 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 ਬੱਗੀ।
ਮੂੰਹ ਨਹੀਂ ਲਾਉਂਦਾ ਜਮਾ, ਸਾਡੇ ਗੱਡੀਆਂ ਗੁੱਡੀਆਂ ਵਾਲੀਆਂ ਉਹਨਾਂ ਦੇ।
ਆ ਜਾ ਦੋਗਲੇ ਜੀ।